ਆਪਾਂ ਉੱਥੇ ਦੇ ਉੱਥੇ ਖੜ੍ਹੇ ਹਾਂ। ਉੱਨੀ ਸੌ ਸੰਤਾਲੀ 'ਚ ਮਾਰ ਪਈ ਆ, ਵੰਡ ਹੋਈ ਹੈ, ਸਿਰਫ ਸਾਡੀ ਅਤੇ ਪ ਬੰਗਾਲ ਦੀ ਹੋਈ ਹੈ, ਬਾਕੀਆਂ ਨੇ ਤਾਂ ਆਜ਼ਾਦੀ ਮਾਨੀ ਹੈ, ਉਹਨਾਂ ਨੇ ਇੰਨੀਆਂ ਘਾਲਣਾ ਵੀ ਨਹੀਂ ਘੱਲੀ। ਔਰ ਉਸ ਤੋਂ ਬਾਅਦ ਅਸੀਂ ਫਿਰ ਇਹਨਾਂ ਲੋਕਾਂ 'ਤੇ ਵਿਸ਼ਵਾਸ ਕਰ ਕਰਕੇ ਔਰ ਆਪਣਾ ਹੀ ਨੁਕਸਾਨ ਝੱਲਦੇ ਰਹੇ ਹਾਂ। ਉਹਦੇ ਜ਼ਿੰਮੇਵਾਰ ਕੌਣ ਹੈ? ਫਿਰ ਉੱਨੀ ਸੌ ਚੁਰਾਸੀ ਦੀ ਗੱਲ ਕਰ ਰਹੇ ਹਾਂ ਆਪਾਂ, ਪੀ ਯੂ ਡੀ ਆਰ ਦੀ ਵੀ ਗੱਲ ਕੀਤੀ ਹੈ, ਪੀ ਯੂ ਡੀ ਆਰ ਬੈਨ ਹੋਈ, ਲੇਕਿਨ ਆਪਾਂ ਕਿਸੇ ਨੇ ਵੀ ਅੱਜ ਤੱਕ ਇਹ ਉਪਰਾਲਾ ਨਹੀਂ ਕੀਤਾ ਕਿ ਵੀ ਸਰਕਾਰ ਨਾਲ ਗੱਲ ਕੀਤੀ ਜਾਵੇ ਕਿ ਵੀ ਇਹ ਬੈਨ ਕਿਹੜੀ ਗੱਲੋਂ ਕੀਤੀ ਹੈ, ਕਿ ਕੀ ਗੱਲ ਉਹਨਾਂ ਨੇ ਮਾਰਿਆ ਨਹੀਂ। ਗੌਰਮੈਂਟ ਇਹੀ ਦੋਸ਼ ਲਗਾਉਂਦੀ ਹੈ ਨਾ, ਕਿਉਂਕਿ ਚੁਰਾਸੀ ਦੇ ਵਿੱਚ ਹੀ ਆ ਗਈ ਸੀ ਇਹਦੀ ਰਿਪੋਰਟ, ਉਹਨਾਂ ਨੇ ਦੇਤੀ ਸੀ। ਉਹਨਾਂ ਨੇ ਬੈ ਬੈਨ ਇਹ ਲਗਾਤਾ, ਇਹ ਗੱਲ ਕਹਿਤੀ ਹੈ ਕਿ ਬਈ ਲਲਿਤ ਬਾਕਨ ਉਹਦੇ ਕਰਕੇ ਮਾਰਿਆ ਗਿਆ, ਕਿ ਪੀ ਯੂ ਡੀ ਆਰ ਦੀ ਰਿਪੋਰਟ ਕਰਕੇ। ਕੀ ਗੱਲ ਉਹ ਗੱਲ ਗਲਤ ਸੀ? ਆਪਾਂ ਅੱਜ ਤੱਕ ਸਾਰੇ ਇਕੱਠੇ ਹੋ ਕੇ ਪੀ ਯੂ ਡੀ ਆਰ ਨੂੰ ਹੀ ਜਿਹੜਾ ਬੈਨ ਲੱਗਿਆ ਉਹ ਹੀ ਨਹੀਂ ਹਟਾ ਸਕੇ, ਉਹਦੀ ਰਜਿਸਟਰਡ ਹੀ ਨਹੀਂ ਕਰਾ ਸਕੇ। ਫਿਰ ਉਸ ਤੋਂ ਬਾਅਦ ਜਿਹੜੇ ਬੱਚੇ ਨੇ, ਉਹ ਬੱਚੇ ਨੇ ਪਹਿਲੀ ਜਨਰੇਸ਼ਨ ਮਾਰਤੀ, ਦੂਜੀ ਜਨਰੇਸ਼ਨ ਹੈ ਜਿਹੜੀ ਉਹਨਾਂ ਨੇ ਪੜ੍ਹਾਈ, ਬੱਚੇ ਪੜ੍ਹ ਨਹੀਂ ਸਕੇ, ਬੱਚਿਆਂ ਨੂੰ ਨਸ਼ਿਆਂ 'ਚ ਪਾਤਾ। ਤੀਸਰੀ ਜਨਰੇਸ਼ਨ ਸਟਿਲ ਪਾਵਰਟੀ 'ਚ ਖੜ੍ਹੀ ਆ, ਆਪਾਂ ਕੋਈ ਵੀ ਨਹੀਂ ਉਹਦੇ ਬਾਰੇ ਉਪਰਾਲਾ ਕੀਤਾ। ਕੇਸਾਂ ਦੀ ਗੱਲ ਕਰਨੀ ਆ, ਜਿਹੜੇ ਕੇਸਾਂ 'ਚ ਜੇ ਗਵਾਹ ਖੜ੍ਹੇ ਹੁੰਦੇ ਨੇ ਅਤੇ ਗਵਾਹਾਂ ਨੂੰ ਮੁਕਰਾਇਆ ਜਾਂਦਾ ਹੈ, ਉਹਨਾਂ ਨੂੰ ਧਮਕਾਇਆ ਜਾਂਦਾ ਹੈ, ਔਰ ਉਹ ਕੌਣ ਨੇ? ਆਪਾਂ ਕਹਿੰਦੇ ਹਾਂ ਕਿ ਸਰਕਾਰਾਂ ਨੇ ਮਾਰਿਆ ਉਹਨਾਂ ਨੇ, ਪਰ ਉਹ ਜਿਹੜੇ ਆਪਣੀ ਕਮਿਊਨਿਟੀ ਦੇ ਹੀ ਬੰਦਿਆਂ ਨੇ ਉਹਨਾਂ ਨੂੰ ਮਾਰਿਆ, ਤਨਖਾਹੀਏ ਕਰਾਰ ਹੋਏ, ਆਪਾਂ ਉਹਨਾਂ ਦੇ ਉੱਤੇ ਕੀ ਐਕਸ਼ਨ ਲਿਆ? ਆਪਾਂ ਤਾਂ ਫਿਰ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ। ਉਹਨਾਂ ਬੱਚਿਆਂ ਨੂੰ ਆਪਾਂ ਅੱਜ ਤੱਕ ਨਹੀਂ ਪੁੱਛਿਆ ਕਿ ਵੀ ਉਹ ਬੱਚੇ ਪੜ੍ਹੇ ਨਹੀਂ, ਬੱਚੇ ਕਿਉਂ ਨਸ਼ਿਆਂ 'ਚ ਗਏ? ਕਿਹਦੀ ਆਪਾਂ ਕਿਸੇ ਕੋਈ ਗਿਆ ਉਸ ਪਰਿਵਾਰਾਂ ਕੋਲ ਪੁੱਛਣ ਵਾਸਤੇ? ਇੱਕ ਜੇ ਸੌ 'ਚ ਇੱਕ ਪਰਿਵਾਰ ਨੂੰ ਕੋਈ ਜਾਂਦਾ ਪੁੱਛਣ, ਕੋਈ ਸੰਸਥਾ ਜਾਂਦੀ ਆ, ਤਾਂ ਉਹ ਫੋਟੋਆਂ ਪਾ ਦਿੰਦੇ, ਵੀਡੀਓ ਬਣਾ ਕੇ ਪਾ ਦਿੰਦੇ ਕਿ ਵੀ ਅਸੀਂ ਗਏ ਆ, ਪਤਾ ਕਰਕੇ, ਪਰ ਉਹ ਤਾਂ ਸਟਿਲ ਉੱਥੇ ਦੇ ਉੱਥੇ ਹੀ ਖੜ੍ਹੇ ਆ। ਆਪਾਂ ਨੂੰ ਮੈਨੂੰ ਬਹੁਤ ਵਧੀਆ ਲੱਗਿਆ ਕਿ ਸੈਮੀਨਾਰ 'ਚ ਹੋਇਆ, ਸਾਰੀਆਂ ਗੱਲਾਂ ਕੀਤੀਆਂ, ਚਲੋ ਪਤਾ ਲੱਗੀਆਂ ਨੇ, ਕਿਉਂਕਿ ਕਈਆਂ ਨੂੰ ਨਹੀਂ ਪਤਾ ਹੋਣਾ ਕਿ ਉੱਨੀ ਸੌ ਸੰਤਾਲੀ 'ਚ ਇੰਨਾ ਕੋਈ, ਜਿਸ ਤਰ੍ਹਾਂ ਪਿਆਰੇ ਲਾਲ ਗਰਗ ਜੀ ਨੇ ਦੱਸਿਆ, ਹੋਰ ਵੀ ਹੈ ਨਾ ਹਰਮੀਤ ਵੀਰ ਜੀ ਹੋਰਾਂ ਨੇ ਦੱਸਿਆ, ਬਹੁਤ ਕਈ ਗੱਲਾਂ ਇਹੋ ਜਿਹੀਆਂ ਨੇ ਮੇਰੇ ਵੀ ਨਿਕਲੀਆਂ ਹੋਈਆਂ ਦਿਮਾਗ 'ਚੋਂ ਸੀ, ਉਹ ਆ ਗਈਆਂ ਕਿ ਬਿਲਕੁਲ ਇਹ ਸਹੀ ਹੈ, ਹੋਇਆ ਹੋਣਾ। ਪਰ ਜੇ ਆਪਾਂ ਚੁਰਾਸੀ ਦੀ ਗੱਲ ਕਰ ਰਹੇ, ਆਪਾਂ ਸਾਰੇ ਅੰਦਰ ਹੀ ਐਨਾਲਿਸਿਸ ਕਰੀਏ ਕਿ ਵੀ ਆਪਾਂ ਕੀਤਾ ਕੀ ਆ।
ਮੈਂ ਕਿਸੇ ਦਾ ਉਦਾਹਰਨ ਨਹੀਂ ਦਿੰਦੀ, ਮੈਂ ਤੁਹਾਨੂੰ ਆਪਣਾ ਉਦਾਹਰਨ ਦਿੰਦੀ ਹਾਂ। ਮੈਂ ਉਸ ਵੇਲੇ ਸੋਲਾਂ ਸਾਲ ਦੀ ਸੀ, ਮੈਂ ਨਹੀਂ ਦੇਖ ਸਕੀ ਕਿਉਂਕਿ ਮੇਰੀ ਅੱਖਾਂ ਦੇ ਸਾਹਮਣੇ ਮੇਰੇ ਫਾਦਰ ਸਾਹਿਬ ਨੂੰ ਮਾਰਿਆ ਸੀ। ਮੈਂ ਚੁੱਪ ਨਹੀਂ ਕੀਤੀ, ਮੈਂ ਬੋਲਦੀ ਗਈ ਔਰ ਮੈਨੂੰ ਮ- ਹਰਜਾਨਾ ਕੀ ਭੁਗਤਣਾ ਪਿਆ ਕਿ ਮੇਰੇ ਜਿਹੜੇ uncle wing commander L S Pannu ਸੀ, ਜਿਹੜੇ ਮੈਨੂੰ ਸਪੋਰਟ ਕਰ ਰਹੇ ਸੀ, ਇਹਨਾਂ ਨੇ ਉਹਨਾਂ ਨੂੰ ਮਾਰਤਾ ਔਰ ਐਕਸੀਡੈਂਟਲ ਮੌਤ ਸ਼ੋਅ ਕਰਤੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੀ ਮਦਰ ਨੂੰ ਮੈਸੇਜ ਕਰਤਾ ਕਿ ਹੁਣ ਤੇਰੀ ਕੁੜੀ ਦੀ ਵਾਰੀ ਆ। ਘਰਦਿਆਂ ਨੇ ਡਰਦਿਆਂ ਨੇ ਮੈਨੂੰ ਉੱਥੇ ਪਾਇਆ, ਪੰਜਾਬ ਭੇਜਤਾ, ਜਿੱਥੇ ਮੈਂ ਫੈਡਰੇਸ਼ਨ ਜੁਆਇਨ ਕਰ ਲਈ। ਦਿੱਲੀ ਜਾਂਦੀ ਸੀ ਤੇ ਕੋਈ ਨਾ ਕੋਈ ਗੱਲ ਹੁੰਦੀ ਸੀ, ਉੱਥੇ ਕਾ ਪਰੇਸ਼ਾਨੀ ਸਾਨੂੰ ਆ ਜਾਂਦੀ ਸੀ। ਮੈਨੂੰ ਫੇਰ ਫੜ ਕੇ ਲੈ ਜਾਂਦੇ ਸੀ, ਮੇਰੇ ਭਰਾਵਾਂ ਨੂੰ ਫੜ ਕੇ ਲੈ ਜਾਂਦੇ ਸੀ, ਮੈਨੂੰ ਦਿੱਲੀ ਛੱਡਣੀ ਪਈ। ਪਰ ਉਸ ਵੇਲੇ ਦੇ ਮਾਹੌਲ ਇਹ ਸੀ ਕਿ ਸਾਡੇ ਮਗਰ ਕੋਈ ਜਿਹੜੀ ਜੇਲ੍ਹ 'ਚ ਜਾਂਦਾ ਸੀ, ਜੇ ਕੋਈ ਜਾਂਦਾ ਸੀ ਤੇ ਸੀ I D ਵਾਲੇ ਇੰਨਾ ਤੰਗ ਕਰਦੇ ਸੀ, ਏਜੰਸੀਆਂ ਜਿਹੜੇ ਜਾਂਦੇ ਸੀ ਉਹਨਾਂ ਦੇ ਬੱਚਿਆਂ ਨੂੰ ਤੰਗ ਕਰਨ ਲੱਗਦੇ ਤੇ ਡਰਦਾ ਕੋਈ ਸਾਡੇ ਜਾਂਦਾ ਹੀ ਨਹੀਂ ਸੀ। ਹੁਣ ਤਾਂ ਸਾਰਾ ਸਿਸਟਮ ਚੇਂਜ ਹੋਇਆ ਪਿਆ, ਲੇਕਿਨ ਹਜੇ ਵੀ ਆਪਾਂ ਲੋਕੀ ਉਹਨਾਂ ਪਰਿਵਾਰਾਂ ਨੂੰ ਜਾ ਕੇ ਪੁੱਛਦੇ ਨਹੀਂ। ਆਪਾਂ ਨੂੰ ਚੁਰਾਸੀ ਵਾਲੀ ਗੱਲ ਕਰਦੇ ਹਾਂ, ਆਪਾਂ ਹਰ ਗੱਲ ਕਰ ਚੁਰਾਸੀ ਦੀ ਛੱਡੋ, ਆਪਾਂ ਗੱਲ ਕਰਦੇ ਨੇ ਕਿ ਸਾਨੂੰ ਸਾਡੀਆਂ ਸਿੱਖ, ਆਪਾਂ ਕਹਿ ਦਿੰਦੇ ਸਿੱਖਾਂ ਦੂਸਰਿਆਂ ਨੂੰ ਜੀ ਭਈਆਂ ਨੂੰ, ਬਿਹਾਰੀਏ ਆ ਗਏ ਨੇ, ਉਹ I S I P I P S officer ਬਣ ਗਏ ਨੇ, ਪਰ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਸਕੇ ਹਾਂ? ਸਾਡੇ ਬੱਚੇ ਕਿਉਂ ਨਹੀਂ ਬਣੇ? ਸਾਡੇ ਬੱਚੇ ਕਿਉਂ, ਕੀ ਸਿਸਟਮ ਹੈ ਕਿ ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ? ਇਹਦੇ ਵਿੱਚ ਸਾਡੇ ਅੰਦਰ ਵੀ ਕਮੀਆਂ ਨੇ। ਮੈਂ ਜੋ ਦੇਖਿਆ, ਮੈਂ ਤੁਹਾਨੂੰ ਦੱਸਣੀ ਆ ਕਿ ਮੈਂ ਕਈਆਂ ਨੂੰ ਕੰਮ ਕਰਨ ਵਾਸਤੇ ਆਖਿਆ ਕਿ ਬਈ ਕਈ ਹੈਗੇ, ਕਈ ਇੰਡਸਟਰੀਲਿਸਟ ਨੇ, ਕਈਆਂ ਦੇ ਹੈਗੇ ਨੇ ਵੱਡੀਆਂ ਵੱਡੀਆਂ ਸ਼ਾਪਾਂ ਨੇ, ਕਿ ਚਲੋ ਉੱਥੇ ਕੁਝ ਬੱਚੇ ਸੈਟਲ ਹੋ ਜਾਣ। ਉਹ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੇ ਨੇ ਕਿ ਜਿਹੜੇ ਵਿਕਟਮਸ ਹਨ, ਉਹਨਾਂ ਦਾ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਬਾਹਰਲਿਆਂ ਕੋਲੋਂ, ਮੈਂ ਇੱਕ ਸਟਿਚਿੰਗ ਦਾ ਦੱਸ ਦਿੰਦੀ ਹਾਂ, ਬਾਹਰਲਿਆਂ ਕੋਲੋਂ ਸਟਿਚਿੰਗ ਕਰਾਉਂਦੇ ਨੇ ਤੇ ਉਹਨਾਂ ਨੂੰ ਟੂ ਹੰਡਰਡ ਰੁਪੀਸ ਪੇ ਕਰ ਦੇਣਗੇ ਕਬੇ ਨਾ, ਤੇ ਜੇ ਕੋਈ ਵਿਕਟਮ ਜਾਏਗਾ ਤਾਂ ਸੋਚੋ, ਉਹਨਾਂ ਨੂੰ ਹਜੇ ਇਹ ਸੋਚਦੇ ਨੇ ਪੀੜਤ ਹੈ ਕਿ ਪੀੜਤ ਨੂੰ ਮਾਰ ਦਿਓ। ਉਹਨੂੰ ਕਹਿਣਗੇ ਕਿ ਵੀ ਇਹਨੇ ਚੱਲ ਇਹਦੇ ਪੰਜਾਹ ਰੁਪਏ ਲੈ ਲੈ, ਤੈਨੂੰ ਕੰਮ ਤੇ ਦੇ ਰਹੇ। ਇਹੋ ਜਿਹੀਆਂ ਗੱਲਾਂ ਨੇ ਕਿ ਜਿਹੜੀਆਂ ਸਾਡੇ ਕੋਲ ਬਰਦਾਸ਼ਤ ਵੀ ਨਹੀਂ ਹੁੰਦੀਆਂ, ਪਰਿਵਾਰਾਂ ਨਾਲ ਕਰਦੇ ਨੇ। ਫਿਰ ਉਸ ਤੋਂ ਬਾਅਦ ਜਿਹੜੇ ਗਵਾਹ ਨੇ, ਗਵਾਹਾਂ ਦੇ ਨਾਲ ਕੋਈ ਵੀ ਨਹੀਂ ਖੜਾ ਹੁੰਦਾ। ਦੋ ਸੰਸਥਾਵਾਂ ਸੀ, ਸਿਰਭਰ ਸੰਸਥਾਵਾਂ ਸੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਤੇ ਦਿੱਲੀ ਗੁਰਦੁਆਰਾ ਕਮੇਟੀ। ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਜਿਹੜੇ ਦਸ ਦਸ ਹਜ਼ਾਰ ਰੁਪਈਆ ਅਨਾਉਂਸ ਹੋਇਆ ਸੀ ਉਹ ਨਾ ਲੈਂਦੇ? ਕਿੰਨੇ ਕੁ ਪਰਿਵਾਰ ਸੀ? ਚੌ ਮੈਂ ਚੌਦਾਂ ਸਟੇਟਾਂ 'ਚ ਕੰਮ ਕੀਤਾ। ਹੁਣ ਤੇ ਸਟੇਟਾਂ ਕੱਟ ਕੇ ਜ਼ਿਆਦਾ, ਜਿੱਦਾਂ ਬਿਹਾਰ 'ਚੋਂ ਕੱਟ ਕੇ ਝਾਰਖੰਡ ਬਣ ਗਿਆ, ਅਲੱਗ-ਅਲੱਗ ਬਣੀ। ਮੈਂ ਚੌਦਾਂ ਸਟੇਟਾਂ 'ਤੇ ਕੰਮ ਕੀਤਾ, ਇਕੱਲਾ ਇੱਕ ਦਿੱਲੀ 'ਤੇ ਹੀ ਨਹੀਂ ਕੰਮ ਕੀਤਾ। ਟੋਟਲ ਮੈਂ ਕਹਿੰਦੀ ਹਾਂ ਕਿ ਇੱਕ ਲੱਖ ਪਰਿਵਾਰ ਹੋਊਗਾ। ਕੀ ਗੱਲ, ਇੱਕ ਲੱਖ ਪਰਿਵਾਰ ਇਹ ਪੰਜਾਬ 'ਚ ਸਮਾ ਨਹੀਂ ਸਕਦਾ ਸੀ? ਆਪਣੇ ਲੀਡਰ ਜਿਹੜੇ ਆਪਣੇ ਆਪ ਨੂੰ ਸਾਨੂੰ ਚੁਰਾਸੀ ਦਾ ਪੀੜਤ ਬਣਾ ਕੇ ਸਾਡੇ ਤੋਂ ਦੁਕਾਨਦਾਰੀ ਚਲੀਆਂ, ਲੀਡਰੀਆਂ ਚਮਕਾਈਆਂ ਆਪਣਾ ਨੇ, ਕੀ ਗੱਲ ਉਹ ਸਾਂਭ ਨਹੀਂ ਸੀ ਸਕਦੇ? ਮੇਰੀ ਤੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਪਲੀਜ਼ ਉਹਨਾਂ ਪਰਿਵਾਰਾਂ ਨੂੰ ਸਾਂਭੋ। ਅੰਤ ਵਿੱਚ ਖਿਮਾ ਦੀ ਜਾਚਕ ਹਾਂ, ਜੇ ਕੋਈ ਗਲਤੀ ਹੋ ਗਈ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।